ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਪੰਜਾਬ ਦੇ ਜਿਹੜੇ ਪੁਰਾਤਨ ਰੁੱਖਾਂ ਤੇ ਕੰਮ ਕਰਦੇ ਹਾਂ, ਕਿੱਕਰ ਨੂੰ ਅਸੀਂ ਕੁਝ ਦਿਨ ਪਹਿਲਾਂ ਪਾਇਆ ਵੀ ਅੱਜ ਜੰਡ ਦੇ ਬੀਜ ਨੂੰ ਪਾਉਣ ਲੱਗੇ ਹਾਂ। ਇਸ ਨੂੰ ਅਸੀਂ ਘੰਟਾ ਬੀਜ ਨੂੰ ਪਹਿਲਾਂ ਪਾਣੀ 'ਚ ਰੱਖਣਾ ਪੈਂਦਾ, ਫਿਰ ਉਹਨੂੰ ਰੱਖ ਕੇ ਆਪਾਂ ਹੁਣ ਸਾਡੀ ਜਿਹੜੀ ਟੀਮ ਪਿੱਛੇ ਦੇਖ ਸਕਦੇ ਹੋ, ਇਹ ਲੱਗੀ ਹੋਈ ਹੈ ਜੰਡ ਦੇ ਬੀਜ ਪਾਉਣ ਨੂੰ। ਜੰਡ ਜਿਹੜਾ ਪੰਜਾਬ ਦਾ ਬਹੁਤ ਹੀ ਪੁਰਾਤਨ ਰੁੱਖ ਆ ਤੇ ਬਹੁਤ ਸਾਰੇ ਜੰਡ ਸਾਡੇ ਪੰਜਾਬ ਤੋਂ ਖਤਮ ਹੋ ਗਏ, ਹੁਣ ਟਾਮਾਟੇਲੇ ਜੰਡ ਸਾਡੇ ਦਿਖਦੇ ਹੈਗੇ ਆ। ਜਿਹੜੇ ਬਹੁਤ ਸਾਰੇ ਗੁਰੂ ਘਰਾਂ ਨਾਮ ਆ ਜੰਡ ਸਾਹਿਬ, ਬਹੁਤ ਗੁਰੂ ਘਰ ਸਾਡੇ ਹੈਗੇ ਆ ਪੰਜਾਬ ਦੇ, ਇਸ ਰੁੱਖ ਦੇ ਨਾਂ ਤੇ ਪਿੱਛੇ ਪਏ ਹੋਏ ਆ। ਇਹ ਇੰਡੀਕੇਟ ਕਰਦਾ ਸਾਡੇ ਪੁਰਾਤਨ ਰੁੱਖ ਆ ਪੰਜਾਬ ਦੇ, ਰਾਜਸਥਾਨ ਦੇ ਇਹ ਸਟੇਟ ਰੁੱਖ ਆ। ਉਸ ਤੋਂ ਸਾਡੇ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੇ ਨਾਮ ਜਿਹੜੇ ਜੰਡ ਦੇ ਰੁੱਖ ਪਿੱਛੇ ਹੋਏ, ਜੰਡ ਵਾਲਾ ਹੋ ਗਿਆ, ਜੰਡਪੁਰ ਹੋ ਗਿਆ, ਜੰਡ ਵਾਲਾ ਮੀਰਾ ਸਾਂਗਲਾ, ਜੰਡ ਵਾਲਾ ਹਨਵੰਤਾ। ਅਸੀਂ ਹੁਣ ਇੱਕ ਜਿਹੜੀ ਆਸ ਲੈ ਕੇ ਆ ਰਹੇ ਪੰਜਾਬ ਦੇ ਲੋਕਾਂ ਲਈ ਵੀ ਅਸੀਂ ਜੰਡ ਨੂੰ ਮਾਸ ਸਕੇਲ ਤੇ ਤਿਆਰ ਕਰ ਰਹੇ ਹਾਂ। ਜਿਸ ਕਿਸੇ ਵੀਰ ਭਰਾ ਨੂੰ ਜੰਡ ਚਾਹੀਦਾ ਹੈਗਾ, ਉਹ ਸਾਡੇ ਤੋਂ ਲੈ ਸਕਦਾ ਹੈਗਾ ਤੇ ਅਸੀਂ ਪੰਜਾਬ ਦੇ ਜੰਗਲਾਂ ਵਿੱਚ ਵੀ ਜੰਡਾਂ ਨੂੰ ਬਹੁਤ ਜ਼ਿਆਦਾ ਤਾਦਾਦ ਤੇ ਲਾ ਰਹੇ ਹਾਂ। ਜਦੋਂ ਕਿਸੇ ਸਮੇਂ ਅਕਾਲ ਪਿਆ ਸੀ, ਸੋਕਾ ਪਿਆ ਸੀ, ਉਸ ਸਮੇਂ ਇਹ ਜੰਡ ਦੇ ਜਿਹੜੇ ਸੱਕ ਨੂੰ ਆਟੇ 'ਚ ਗੁੰਨ ਕੇ ਖਾਧਾ ਗਿਆ। ਇਹਦੀਆਂ ਫਲੀਆਂ ਨੂੰ ਸਾਂਗਰੀ ਬੋਲਦੇ ਆ ਤੇ ਬਹੁਤ ਹੀ ਜਿਹੜੇ ਇਹਨੂੰ ਜ਼ਿਆਦਾ ਤੇਲ 'ਚ ਪਕਾਇਆ ਜਾਂਦਾ, ਖਾਧਾ ਜਾਂਦਾ ਹੈਗਾ। ਇਹਦੀ ਸਾਂਗਰੀ ਸਬਜ਼ੀ ਨੂੰ ਬਹੁਤ ਮਸ਼ਹੂਰ ਆ। ਰਾਜਸਥਾਨੀ ਲੋਕ ਵੀ, ਸਾਡੇ ਫਾਜ਼ਿਲਕਾ ਮੁਕਤਸਰ ਦੇ ਲੋਕ ਵੀ ਹੁਣ ਵੀ ਖਾਂਦੇ ਆ, ਉਹ ਪੀਪਿਆਂ 'ਚ ਰੱਖ ਲੈਂਦੇ ਇਹਨੂੰ, ਮਤਲਬ ਕਹਿੰਦਾ। ਕੁਛ ਬਜ਼ੁਰਗ ਸਾਨੂੰ ਦੱਸਦੇ ਇਹਦੇ ਪੱਕ ਜਾਂਦੇ ਜਦੋਂ ਇਹਦੀਆਂ ਫਲੀਆਂ ਨੂੰ ਖੋਖੇ ਬੋਲਦੇ ਸੀ, ਉਹ ਮਿੱਠੇ ਹੁੰਦੇ ਸੀ, ਬਿਸਕੁਟ ਦੇ ਸਵਾਦ ਆਉਂਦਾ ਸੀਗਾ। ਉਹ ਜਦੋਂ ਖੇਤਾਂ 'ਚ ਸੀਰੀ ਪਾਲੀ ਕੰਮ ਕਰਨ ਜਾਂਦੇ ਸੀ ਲੋਕ, ਉਦੋਂ ਖਾ ਲੈਂਦੇ ਸੀ। ਇਸ ਜੰਡ ਦੀ ਬਹੁਤ ਮਹਾਨਤਾ ਹੈਗੀ, ਇਹਨੂੰ ਸਾਨੂੰ ਬਚਾਉਣ ਦੀ, ਜਿੱਥੇ ਖੜ੍ਹੇ ਆ ਬਚਾਉਣ ਦੀ, ਨਵੇਂ ਸਿਰੇ ਲਾਉਣ ਦੀ ਲੋੜ ਹੈਗੀ ਸਾਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।